ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਸੀ ਉਹਦੇ ਬਾਰੇ ਜੀ।
ਹਾਂ, ਸਾਡੇ ਕੋਲ ਪਿਛਲੇ ਦਿਨਾਂ 'ਚ ਕੋਈ ਦਸ ਬਾਰਾਂ ਦਿਨ ਪਹਿਲੇ ਇਹ ਸੋਲਾਂ ਸਾਲ ਦਾ ਮੁੰਡਾ, ਮੈਂ ਡਾਕਟਰ ਮਲਹੋਤਰਾ ਪਹਿਲੇ ਤਾਂ ਕਾਰਪੋਰੇਟ ਹਸਪੀਟਲ ਬਟਾਲਾ ਰੋਡ ਅੰਮ੍ਰਿਤਸਰ ਤੋਂ। ਅ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇੱਥੇ ਕੱਲ੍ਹ ਵੀ ਪਰਸੋਂ ਵੀ ਪ੍ਰੈਸ ਵਾਲੇ ਸਾਰੇ ਆ ਰਹੇ ਹੈ ਆਪਣੇ ਆਪਣੇ ਚੈਨਲਸ ਤੋਂ ਇਹਦੀ ਕਵਰੇਜ ਕਰਨ ਵਾਸਤੇ। ਸੋਲਾਂ ਸਾਲ ਦਾ ਬੱਚਾ ਯੂ ਆਇਆ ਸੀ ਸਾਡੇ ਕੋਲ ਪੋਇਜ਼ਨ ਖਾ ਕੇ, ਕਹਿੰਦਾ ਸੀ ਮੈਂ ਗਲਤੀ ਨਾਲ ਖਾ ਲਈ, ਘਰ ਦੇ ਵੀ ਗਲਤੀ ਨਾਲ ਕਹਿ ਰਹੇ ਆ। ਪੁਲਿਸ ਇਨਫੋਰਮੇਸ਼ਨ ਅਸੀਂ ਦੇ ਦਿੱਤੀ ਸੀ। ਯੂਜੂਲੀ ਅਡਲਟ ਦੀ ਪੋਇਜ਼ਨਿੰਗ ਤੇ ਸਨੇਕ ਬਾਈਟਸ ਔਰ ਇਹ ਸਾਰੀਆਂ ਚੀਜ਼ਾਂ ਓਵਰਡੋਜ਼ ਦੇ 'ਚ ਅਸੀਂ ਟਰੀਟਮੈਂਟ ਕਰਦੇ ਹਾਂ। ਤੀਹ ਸਾਲ ਹੋ ਗਏ ਸਾਨੂੰ ਇਹ ਗੱਲ ਕਰਦਿਆਂ ਨੂੰ। ਬੱਚੇ ਬੜੇ ਘੱਟ ਆਉਂਦੇ ਆ, ਇਸ ਕਰਕੇ ਇਹਨੂੰ ਪ੍ਰੈਸ ਮੀਡੀਆ ਕਵਰੇਜ ਜ਼ਿਆਦਾ ਮਿਲ ਗਈ। ਬੱਚੇ ਛੋਟੇ ਹੁੰਦੇ ਆ। ਸੋਲਾਂ ਸਾਲ ਦੇ ਬੱਚਾ ਜਿਹੜਾ ਬਿਲਕੁਲ ਹਜੇ ਅੱਠਵੀਂ ਨੌਵੀਂ ਕਲਾਸ 'ਚ ਪੜ੍ਹਦਾ ਸੀ ਔਰ ਉਹਨੇ ਐਸੀ ਪੋਇਜ਼ਨ ਖਾ ਲਈ ਜਿਹਨੂੰ ਅਸੀਂ ਹਰਬੀਸਾਈਡ ਕਹਿੰਦੇ ਹਾਂ, ਔਰ ਇਹ ਤੋਂ ਹਰਬੀਸਾਈਡ ਜਿਹੜੀ ਹੈ ਇਹ ਤੋਂ ਬਚਾਉਣਾ ਬਹੁਤ ਮੁਸ਼ਕਿਲ ਹੈ, because ਸਾਰਿਆਂ ਨੂੰ ਹਰਬੀਸਾਈਡ ਦਾ ਪਤਾ ਨਹੀਂ ਹੁੰਦਾ ਅ, ਜਾਂ ਜ਼ਿਆਦਾਤਰ ਲੋਕਾਂ ਨੂੰ ਮਚੈਟੀ ਵਗੈਰਾ ਜਾਂ ਫਿਰ ਅ, ਇਹਦਾ ਸਲਫੋਸ ਦਾ ਪਤਾ ਹੁੰਦਾ ਹੈ। ਸਲਫੋਸ ਨਾਲ ਆਲਮੋਸਟ ਹੰਡਰਡ ਪਰਸੈਂਟ ਜਾਨਲੇਵਾ ਹੈ। ਅਸੀਂ ਕੁਝ ਪੇਸ਼ੈਂਟਸ ਬਚਾਏ ਆ ਸਲਫੋਸ ਦੇ। ਤੀਹਾਂ ਸਾਲਾਂ 'ਚ ਸਮਝੋ ਅਸੀਂ ਚਾਰ ਪੰਜ ਸੌ ਪੇਸ਼ੈਂਟ ਦੇਖਿਆ ਹੋਣਾ ਹੈ ਤੇ ਉਸ 'ਚੋਂ ਦਸ ਪੰਦਰਾਂ ਵੀਹ ਪੇਸ਼ੈਂਟ ਹੀ ਬਚਾ ਪਾਏ। ਲੇਕਿਨ ਹਰਬੀਸਾਈਡ ਦੇ ਪੇਸ਼ੈਂਟ, ਆਰਗੈਨੋਫਾਸਫੋਰਸ ਮਚੈਟੀ ਜਿਹਨੂੰ ਕਹਿੰਦੇ ਆ, ਉਹਦੇ ਸਾਡੇ ਕੋਲ ਤੋੜ ਅਵੇਲੇਬਲ ਹੈ, ਬੜੇ ਸਾਲਾਂ ਤੋਂ ਉਹਦੇ ਤੋੜ ਅਵੇਲੇਬਲ ਹੈ। ਅਸੀਂ ਕੋਈ ਵੀ ਪੇਸ਼ੈਂਟ ਮਰਨ ਨਹੀਂ ਦਿੰਦੇ ਔਰ ਸਾਰੇ ਪੇਸ਼ੈਂਟਸ ਅਸੀਂ ਆਲਮੋਸਟ ਹੰਡਰਡ ਪਰਸੈਂਟ ਰਿਕਵਰ ਕਰਵਾ ਦਿੰਦੇ ਹਾਂ। ਲੇਕਿਨ ਜਿਹੜੇ ਇਹ ਨਵੀਂ ਚੀਜ਼ ਆਈ ਹੈ, ਘਾਹ ਮਾਰਨ ਵਾਲੀਆਂ ਦਵਾਈਆਂ ਆਈਆਂ ਹੈ ਔਰ ਇਹਨੂੰ ਹਰਬੀਸਾਈਡ ਕਹਿੰਦੇ ਆ, ਇਹਦਾ ਪੇਸ਼ੈਂਟ ਬਚਣਾ ਬਹੁਤ ਮੁਸ਼ਕਲ ਹੈ। ਮੈਂ ਕੱਲ੍ਹ ਵੀ ਪ੍ਰੈਸ ਵਾਲਿਆਂ ਨੂੰ ਦੱਸਿਆ ਸੀ ਕਿ ਸਭ ਤੋਂ ਜ਼ਿਆਦਾ ਖਤਰਨਾਕ ਹਰਬੀਸਾਈਡ 'ਚ ਪ੍ਰੋਬਲਮ ਇਹ ਹੈ ਕਿ ਪੇਸ਼ੈਂਟ ਤੁਰ ਕੇ ਆਉਂਦਾ ਹੈ ਔਰ ਚੰਗਾ ਭਲਾ ਹੁੰਦਾ ਹੈ, ਬੈੱਡ 'ਤੇ ਲੇਟਦਾ ਹੈ, ਪੰਜ ਦਿਨ ਚਾਰ ਦਿਨ ਪੇਸ਼ੈਂਟ ਬਿਲਕੁਲ ਠੀਕ ਰਹਿੰਦਾ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਚੌਥੇ ਪੰਜਵੇਂ ਦਿਨ ਪੇਸ਼ੈਂਟ ਸੀਰੀਅਸ ਹੋ ਜਾਂਦਾ ਔਰ ਦਸਵੇਂ ਬਾਰ੍ਹਵੇਂ ਦਿਨ ਪੇਸ਼ੈਂਟ ਮਰ ਜਾਂਦਾ ਹੈ। ਇਹ ਵਾਲੀਆਂ ਚੀਜ਼ਾਂ ਜਿਹੜੀਆਂ ਮੈਂ ਹੁਣੇ ਬੋਲੀਆਂ, ਇਹਦੇ 'ਚ ਬਹੁਤ ਵੱਡੀ ਪ੍ਰੋਬਲਮ ਹੈ ਕਿ ਪੇਸ਼ੈਂਟ ਦੇ ਅਟੈਂਡੈਂਟਸ 'ਤੇ ਬਹੁਤ ਸਾਰੇ ਪੈਸੇ ਵੀ ਲੱਗ ਜਾਂਦੇ ਆ ਔਰ ਪੇਸ਼ੈਂਟ ਵੀ ਨਹੀਂ ਬਚਦਾ, ਔਰ ਉਹ ਸਾਡੇ 'ਤੇ ਗੁੱਸਾ ਵੀ ਕਰਦੇ ਆ ਕਿ ਡਾਕਟਰ ਸਾਹਿਬ ਪੈਸੇ ਵੀ ਲੱਗ ਗਏ ਔਰ ਬਚਿਆ ਵੀ ਨਹੀਂ, ਔਰ ਅਸੀਂ ਠੀਕ ਠਾਕ ਆਏ ਸੀ, ਇਹ 'ਤੇ ਤੁਰ ਕੇ ਆਇਆ ਸੀ, ਆਟੋ 'ਚੋਂ ਤੁਰ ਕੇ ਨਿਕਲਿਆ ਬਾਹਰ। ਲੇਕਿਨ ਉਹਨਾਂ ਸਮਝਾਉਣਾ ਬਹੁਤ ਮੁਸ਼ਕਿਲ ਹੈ ਕਿ ਇਹ ਪੇਸ਼ੈਂਟ ਦੀ ਪੋਇਜ਼ਨਿੰਗ ਜਿਹੜੀ ਹੈ ਚੌਥੇ ਪੰਜਵੇਂ ਦਿਨ ਹੀ ਅਸਰ ਕਰਦੀ ਹੈ ਔਰ ਇਹ ਫੇਫੜੇ ਗਾਲ ਦਿੰਦੀ ਹੈ। ਦੋਨੋਂ ਫੇਫੜਿਆਂ 'ਚ ਇੰਨਾ ਨੁਕਸ ਪੈ ਜਾਂਦਾ ਕਿ ਪੇਸ਼ੈਂਟ ਸਾਹ ਨਹੀਂ ਲੈ ਪਾਉਂਦਾ। ਜਦੋਂ ਅਸੀਂ ਫੇਫੜਿਆਂ ਦਾ ਇਹੋ ਜਿਹਾ ਨੁਕਸ ਹੁੰਦਾ, ਜਦੋਂ ਅਸੀਂ ਵੈਂਟੀਲੇਟਰ 'ਤੇ ਪਾ ਦਿੰਦੇ ਹਾਂ, ਲੇਕਿਨ ਫੇਫੜੇ ਲਗਾਤਾਰ ਹੀ ਡਾਊਨ ਜਾਈ ਜਾਂਦੇ ਔਰ ਪੇਸ਼ੈਂਟ ਨਹੀਂ ਬਚਦਾ। ਇਹ ਪੇਸ਼ੈਂਟ ਦੀ ਜਿੱਤ ਸਾਡੀ ਇਹ ਹੈਗੀ ਹੈ ਕਿ ਅਸੀਂ ਇਸ ਪੇਸ਼ੈਂਟ ਨੂੰ ਇਹ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਅਸੀਂ ਇਸ ਬੱਚੇ ਨੂੰ, ਸੋਲਾਂ ਸਾਲ ਦੇ ਬੱਚੇ ਨੂੰ ਬਚਾਇਆ ਔਰ ਠੀਕ ਠਾਕ ਕੱਲ੍ਹ ਘਰ ਭੇਜਿਆ ਔਰ ਜਿਹਦੇ 'ਚ ਉਹਨਾਂ ਨੂੰ ਉਹਨੂੰ ਕੋਈ ਪ੍ਰੋਬਲਮ ਨਹੀਂ ਆਈ। ਉਸ ਤੋਂ ਵੱਡੀ ਗੱਲ ਹੈਗੀ ਕਿ ਪੇਸ਼ੈਂਟ ਬਹੁਤ ਗਰੀਬ ਸੀ, ਇਹਦੇ ਕੋਲ ਪੈਸੇ ਨਹੀਂ ਸੀ, ਮੈਡੀਸਿਨ ਦੇ ਇਵਨ ਪੈਸੇ ਨਹੀਂ ਸੀ, ਹਸਪੀਟਲ ਦੇ ਪੈਸੇ ਨਹੀਂ ਸੀ। ਸਾਡੇ ਸਾਰੇ ਸਟਾਫ ਨੇ, ਮੈਡੀਕਲ ਆਫੀਸਰਸ ਨੇ, ਕੰਸਲਟੈਂਟਸ ਨੇ ਸਾਰੇ, ਇਨਕਲੂਡਿੰਗ ਮੀ, ਸਾਰਿਆਂ ਨੇ ਪੈਸੇ ਪਾ ਕੇ ਇਹਦਾ ਇਲਾਜ ਕੀਤਾ ਔਰ ਦੇ ਵਰ ਸੋ ਹੈਪੀ। ਉਹਨਾਂ ਨੇ ਪ੍ਰੈਸ ਸਾਹਮਣੇ ਆਪਣੀ ਬਾਈਟ ਵੀ ਦਿੱਤੀ ਔਰ ਸਾਰੀਆਂ ਚੀਜ਼ਾਂ ਉਹਨਾਂ ਨੇ ਕਹੀਆਂ ਕਿ ਹਸਪੀਟਲ ਨੇ ਬੜਾ ਜ਼ਿਆਦਾ ਹੈਲਪ ਕੀਤੀ ਔਰ ਬੱਚਾ ਵੀ ਬਚਾਤਾ।
ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਪੋਇਜ਼ਨਿੰਗ ਵਾਸਤੇ ਮੈਂ ਸ- ਪੰਜਾਬ ਸਰਕਾਰ ਨੂੰ ਬਹੁਤ ਵਾਰੀ ਚਿੱਠੀਆਂ ਲਿਖ ਚੁੱਕਾ। ਮੇਰਾ ਖਿਆਲ ਹੈ ਕਿ ਅਠਾਨਵੇਂ ਤੋਂ ਮੈਂ ਲਿਖ ਰਿਹਾ ਕਿ ਇਸ ਪੋਇਜ਼ਨਿੰਗ ਤੇ ਐਸੀ ਨਕੇਲ ਕੱਸਣੀ ਚਾਹੀਦੀ ਹੈ ਤਾਂ ਕਿ ਇਹ ਪੇਸ਼ੈਂਟਸ ਨੂੰ ਈਜ਼ੀਲੀ ਅਵੇਲੇਬਲ ਨਾ ਹੋਵੇ। ਕੋਈ ਨਾ ਕੋਈ ਆਧਾਰ ਕਾਰਡ ਜਾਂ ਕੋਈ ਉਹਨਾਂ ਦਾ ਲਾਇਸੈਂਸ ਜਾਂ ਕੁਛ ਨਾ ਕੁਛ ਰੱਖ ਕੇ ਜਾਂ ਦੇਖ ਕੇ ਅ, ਉਹ ਰੱਖ ਕੇ ਕਿਸੇ ਨੂੰ ਪੋਇਜ਼ਨਿੰਗ ਸਬਸਟੈਂਸਿਸ ਜਿਹੜੀਆਂ ਹੈਗੀਆਂ, ਔਰਗਨੋਫਾਸਫੇਟ, ਜਿਹੜੀਆਂ ਫਸਲਾਂ 'ਚ ਪਾਉਣ ਵਾਲੀਆਂ ਦਵਾਈਆਂ ਹੈ, ਤਦ ਦਿਓ। ਇਹ ਨਹੀਂ ਕਿ ਸਾਰੇ ਜੋ- ਜਿਹੜਾ ਮਰਜ਼ੀ ਜਾਏ ਔਰ ਉਹਨੂੰ ਪੈਸੇ ਦੇ ਕੇ ਉਹ ਪੋਇਜ਼ਨ ਲੈ ਲਵੇ। ਇਹ ਇੱਥੋਂ ਥੋੜ੍ਹਾ ਜਿਹਾ ਸਾਨੂੰ ਧਿਆਨ ਰੱਖਣਾ ਚਾਹੀਦਾ। Thank you very much.
Doctor Sahib, hospital 'ਚ ਕੀ ਕੀ ਸੁਵਿਧਾ ਹੈਗੀ ਹੋਰ ਵੀ?
ਸਾਡੇ ਕੋਲ ਹਸਪੀਟਲ 'ਚ ਸਾਰੀਆਂ ਸੁਵਿਧਾ ਕਾਰਡੀਅਕ ਦੀ ਸੁਵਿਧਾ ਹੈ, ਲਿਵਰ ਦੀ, ਕਿਡਨੀ ਦੀ, ਬ੍ਰੇਨ ਦੀ, ਹਰ ਤਰ੍ਹਾਂ ਦੀ ਸੁਵਿਧਾ ਹੈ। ਲੇਕਿਨ ਜਿਹੜੇ ਸਾਹਮਣੇ ਢਾਈ ਸੌ ਬੈੱਡ ਦਾ ਸਾਡਾ ਹਸਪੀਟਲ ਖੁੱਲ੍ਹ ਰਿਹਾ, ਉਹਦੇ 'ਚ ਅਸੀਂ ਲਿਵਰ ਤੇ ਕਿਡਨੀ ਟ੍ਰਾਂਸਪਲਾਂਟ ਸੈਂਟਰ ਖੋਲ੍ਹ ਰਹੇ ਹਾਂ ਤੇ ਕੈਂਸਰ ਦਾ ਸਪੈਸ਼ਲਿਟੀ, ਜਿਹੜੀਆਂ ਸਪੈਸ਼ਲਿਟੀ ਸਾਡੇ ਕੋਲ ਇਸ ਹਸਪੀਟਲ 'ਚ ਨਹੀਂ ਸੀ, ਉਹ ਸਪੈਸ਼ਲਿਟੀਜ਼ ਅਸੀਂ ਐਡ ਕਰ ਰਹੇ ਹਾਂ। ਸਾਹਮਣੇ ਹਸਪੀਟਲ ਜਿਹੜਾ ਢਾਈ ਸੌ ਬੈੱਡ ਦਾ, ਮੋਸਟ ਪ੍ਰੋਬਬਲੀ ਪੰਦਰਾਂ ਤੋਂ ਵੀਹ ਦਿਨ ਦਾ ਜਾਂ ਮੈਕਸਿਮਮ ਵਨ ਮੰਥ ਤੱਕ ਅਸੀਂ ਉਹਨੂੰ ਓਪਨ ਕਰ ਦਿਆਂਗੇ ਸਾਰੇ ਪਬਲਿਕ ਲਈ ਔਰ ਅਸੀਂ ਉੱਥੇ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕਰਦੇ ਹਾਂ।
ਡਾਕਟਰ ਸਾਹਿਬ, ਆਯੁਸ਼ਮਾਨ ਕਾਰਡ ਉਪਲਬਧ ਹੈ?
ਆਯੁਸ਼ਮਾਨ ਕਾਰਡ ਡੈਫੀਨੇਟਲੀ। ਆਯੁਸ਼ਮਾਨ ਕਾਰਡ ਵਾਸਤੇ ਅਸੀਂ ਫਲੋਰ, ਫੋਰਥ ਫਲੋਰ ਸਾਡਾ ਆਯੁਸ਼ਮਾਨ ਫਲੋਰ ਹੀ ਹੈ। ਉੱਥੇ ਅਸੀਂ ਸਾਰੇ ਪੇਸ਼ੈਂਟਸ ਦਾ ਫ੍ਰੀ ਟ੍ਰੀਟਮੈਂਟ ਕਰਦੇ ਹਾਂ। ਉਹਦਾ ਰੀਜ਼ਨ ਹੈ because ਸਾਰੇ ਪੇਸ਼ੈਂਟ ਸਾਡੇ, ਜਿੰਨੇ ਵੀ ਸਾਡੇ ਕੰਸਲਟੈਂਟਸ ਹੈ, ਉਹ ਸਾਰੇ ਪੇ ਪੈਨਲ ਤੇ ਹੈ, ਸਾਰੇ ਸਵੇਰੇ ਦਸ ਤੋਂ ਪੰਜ ਵਜੇ ਤੱਕ ਹੁੰਦੇ ਹੈ। ਇਸ ਕਰਕੇ ਸਾਨੂੰ ਕੋਈ ਜ਼ਿਆਦਾ ਮੁਸ਼ਕਲ ਨਹੀਂ ਲੱਗਦੀ ਆਯੁਸ਼ਮਾਨ ਦਾ ਇਲਾਜ ਕਰਨਾ ਜਾਂ ਉਹਨਾਂ ਦਾ ਆਪਰੇਸ਼ਨ ਕਰਨਾ। ਅਸੀਂ ਬੜੀ ਈਜ਼ੀਲੀ ਆਯੁਸ਼ਮਾਨ ਦਾ ਕੰਮ ਕਰ ਰਹੇ ਹਾਂ।
ਡਾਕਟਰ ਸਾਹਿਬ, ਇਹ ਜਿਹੜਾ ਮੌਸਮ ਚੱਲਦਾ ਪਿਆ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਮੌਸਮ ਜਿਹੜਾ ਚੱਲਦਾ ਪਿਆ, ਉਹ ਸ਼ਹਿਰ ਵਾਸੀਆਂ ਨੂੰ ਇਹੀ ਹੈ ਕਿ ਡੇਂਗੀ ਤੋਂ ਬਚੋ। ਵੈਸੇ ਇਸ ਵਾਰੀ ਡੇਂਗੀ ਇੰਨਾ ਆਇਆ ਨਹੀਂ ਹੈ ਤੇ ਨਾ ਹੀ ਕੋਈ ਉਮੀਦ ਹੈ ਤੇ ਨਾ ਹੀ ਆਵੇ, ਲੇਕਿਨ ਸ਼ਹਿਰ ਵਾਸੀਆਂ ਨੂੰ ਇਹੀ ਕਿਹਾ ਕਿ ਘਰ ਦੇ ਅੰਦਰ ਰਹੋ, ਬਹੁਤ ਜ਼ਰੂਰੀ ਹੈ, ਤੇ ਬਾਹਰ ਜਾਓ, because ਲੂ ਲੱਗਣ ਦਾ ਖਤਰਾ ਹੈ ਅ, ਬਾਹਰ, because heat stroke ਅਸੀਂ ਉਹਨੂੰ ਕਹਿੰਦੇ ਹਾਂ, ਹੀਟ ਸਟ੍ਰੋਕ ਹੋ ਜਾਂਦਾ ਹੈ ਔਰ ਜਿੰਨੇ ਕੁ ਜਿੰਨਾ ਕੁ ਹਿਊਮਿਡ ਹੈ, ਉਹਦੇ 'ਚ ਇੰਨਾ ਕੁ ਜ਼ਿਆਦਾ ਪਸੀਨਾ ਆਉਂਦਾ, ਤੁਹਾਨੂੰ ਡੀਹਾਈਡਰੇਸ਼ਨ ਹੋ ਸਕਦੀ ਹੈ। ਲੂਜ਼ ਮੋਸ਼ਨ ਤੋਂ ਬਚੋ। ਆਲਰੇਡੀ ਸਾਡੀ ਸਵੈਟਿੰਗ ਨਾਲ ਇੰਨੀ ਡੀਹਾਈਡਰੇਸ਼ਨ ਹੁੰਦੀ ਹੈ, ਉੱਪਰੋਂ ਲੂਜ਼ ਮੋਸ਼ਨ ਜਾਂ ਵੋਮਿਟਿੰਗ ਆਉਣਗੀਆਂ ਤੇ ਪੇਸ਼ੈਂਟ ਸਮ ਟਾਈਮ ਬੇਹੋਸ਼ ਹੋ ਜਾਂਦਾ ਹੈ ਔਰ ਉਹਨੂੰ ਕਾਫੀ ਮੁਸ਼ਕਲ ਆ ਸਕਦੀਆਂ ਹੈ। ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਔਰ ਗੰਦੀਆਂ ਚੀਜ਼ਾਂ ਤੋਂ ਬਚੋ।
ਧੰਨਵਾਦ।
Thank.